ਜਿਵੇਂ ਨਕੋਦਰ ਵਿੱਚ ਹੁਣ ਤੱਕ ਦੋ ਵਾਰ ਜਿਹੜੇ ਆ ਉਹ ਚੈੱਕ ਵੰਡੇ ਆ ਮਕਾਨਾਂ ਦੀ ਰਿਪੇਅਰ ਵਾਸਤੇ 6500, ਤੇ ਜਿਹੜੇ ਮਕਾਨ ਡਿੱਗੇ ਆ ਉਹਨਾਂ ਨੂੰ 1,20,000। ਇਸ ਮੁਆਵਜ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ, ਮੇਰੀ ਆ ਵੀ ਅਸੀਂ ਜਿਹੜਾ ਨੁਕਸਾਨ ਆ, ਮੇਰੇ ਹਿਸਾਬ ਨਾਲ ਵੀ ਇਹ ਭਰਨਾ ਬਹੁਤ ਔਖਾ ਜਿੰਨਾ ਹੋ ਚੁੱਕਾ।
ਠੀਕ ਹੈ। ਜੀ।
ਜੇ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਜੇ ਮਾਲ ਡੰਗਰ ਦਾ ਜਾਂ ਫਸਲਾਂ ਦਾ, ਔਰ ਜਿਹੜਾ ਇਹ 6500 ਰੁਪਈਆ, 1,20,000 ਰੁਪਈਆ ਮਕਾਨਾਂ ਦੇ ਵਾਸਤੇ ਦੇ ਰਹੇ 6500 ਰੁਪਈਆ, ਮੈਂ ਸਮਝਦਾ ਵੀ ਇਹ ਜਿਹੜੇ ਦੁਖੀ ਸਾਡੇ ਹੜ੍ਹ ਪੀੜਤਾ ਵਾ, ਉਹਨਾਂ ਨਾਲ ਕੋਝਾ ਮਜ਼ਾਕ। ਔਰ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਪੱਬਾਂ ਭਾਰ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹ ਪੂਰਾ ਜਿਉਂ ਸਵੇਰ ਤੋਂ ਤੁਰਦੇ ਆ, ਤੇ ਮੈਂ ਸਮਝਦਾ ਵੀ ਉਹ ਮਤਲਬ ਪ੍ਰਮਾਤਮਾ ਨੇ ਇੱਕ ਐਸੀ ਸ਼ਕਤੀ ਦਿੱਤੀ ਉਹਨਾਂ ਨੂੰ ਵੀ ਉਹ ਜੇ ਕਿਤੇ 2 ਲੱਖ ਮੰਗਦੇ ਤੇ 2 ਲੱਖ, ਜੇ 4 ਲੱਖ ਮੰਗਦੇ ਤੇ 4 ਲੱਖ, ਜੇ ਕਿਸੇ ਨੇ 2000 ਡੀਜ਼ਲ ਮੰਗਿਆ ਤੇ ਉਹਨਾਂ ਨੂੰ 3000। ਸੁੱਤੀ ਪਈ ਆ ਸਰਕਾਰ, ਕਿਸੇ ਪਾਸੇ ਧਿਆਨ ਨਹੀਂ ਦੇਣ ਡਈ। ਸਰਕਾਰਾਂ ਦੇ ਕੰਮ ਹੁੰਦੇ ਆ ਐਡੇ ਵੱਡੇ ਜਿਹੜੇ ਆ ਇਹਨਾਂ ਸੇਵਾਵਾਂ ਨੂੰ ਨਿਭਾਉਣਾ ਬੜੀ ਮਿਹਨਤ।
ਕਲਿਆਣ ਸਾਹਿਬ, ਵੀ ਹੜ੍ਹ ਤਾਂ 19 ਚ ਵੀ ਆਏ ਸੀ, 23 ਚ ਵੀ ਆਏ, ਉਦੋਂ ਨਹੀਂ ਪ੍ਰਧਾਨ ਸਾਹਿਬ ਨੇ ਇਦਾਂ ਕਦੀ ਪੈਸੇ ਦਿੱਤੇ, ਇਹਦਾ ਕੀ ਕਾਰਨ ਹੈ?
ਵੇਖੋ, ਮੇਰੀ ਗੱਲ ਸੁਣੋ, ਜਿੱਦਾਂ ਦੀ ਐਤਕੀ ਸਥਿਤੀ ਬਣੀ ਹੈ ਨਾ, ਜੇ ਤੁਸੀਂ ਆਪ ਜੀ ਦੇਖੋ ਜੋ ਸੁਲਤਾਨਪੁਰ ਦੇ ਲੋਕੇ, ਮੈਂ ਵੀ ਵੇਖਦਾ ਦੇਖਦਾ ਰਿਹਾ, ਮੈਂ 88 ਦਾ ਵੀ ਵੇਖਿਆ, 23 ਦਾ ਵੀ ਵੇਖਿਆ, ਪਰ ਐਡਾ ਵੱਡਾ ਨਹੀਂ, ਪਰ ਸਰਕਾਰਾਂ ਕਰਦੀਆਂ ਰਹੀਆਂ।
ਕਲਿਆਣ ਸਾਹਿਬ, ਸਰਕਾਰ ਨੇ ਜਿਵੇਂ ਨਕੋਦਰ ਵਿੱਚ ਹੁਣ ਤੱਕ ਦੋ ਵਾਰ ਜਿਹੜੇ ਆ ਉਹ ਚੈੱਕ ਵੰਡੇ ਆ ਮਕਾਨਾਂ ਦੀ ਰਿਪੇਅਰ ਵਾਸਤੇ 6500, ਤੇ ਜਿਹੜੇ ਮਕਾਨ ਡਿੱਗੇ ਆ ਉਹਨਾਂ ਨੂੰ 1,20,000। ਇਸ ਮੁਆਵਜ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ, ਮੇਰੀ ਆ ਵੀ ਅਸੀਂ ਜਿਹੜਾ ਨੁਕਸਾਨ ਆ, ਮੇਰੇ ਹਿਸਾਬ ਨਾਲ ਵੀ ਇਹ ਭਰਨਾ ਬਹੁਤ ਔਖਾ ਜਿੰਨਾ ਹੋ ਚੁੱਕਾ।
ਠੀਕ ਹੈ। ਜੀ।
ਜੇ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਜੇ ਮਾਲ ਡੰਗਰ ਦਾ ਜਾਂ ਫਸਲਾਂ ਦਾ, ਔਰ ਜਿਹੜਾ ਇਹ 6500 ਰੁਪਈਆ, 1,20,000 ਰੁਪਈਆ ਮਕਾਨਾਂ ਦੇ ਵਾਸਤੇ ਦੇ ਰਹੇ 6500 ਰੁਪਈਆ, ਮੈਂ ਸਮਝਦਾ ਵੀ ਇਹ ਜਿਹੜੇ ਦੁਖੀ ਸਾਡੇ ਹੜ੍ਹ ਪੀੜਤਾ ਵਾ, ਉਹਨਾਂ ਨਾਲ ਕੋਝਾ ਮਜ਼ਾਕ। ਇਹ ਬਹੁਤ ਘੱਟ ਆ। ਸਰਕਾਰ ਨੂੰ ਇਹਦੇ ਬਾਰੇ ਵਧਾਉਣਾ ਚਾਹੀਦਾ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਕਿੰਨੀ ਮਹਿੰਗਾਈ ਆ, ਸੀਮੈਂਟ ਕਿੱਦਾਂ ਦੂਆ ਕਿਵੇਂ ਲੈ ਕੇ ਆਪਣੇ ਉਹ ਰਹਿਣ ਬਸੇਰੇ ਬਣਾਉਣਗੇ। ਇਹ ਸਰਕਾਰਾਂ ਦੇ ਕੰਮ ਹੁੰਦੇ ਨੇ ਤੇ।
ਅਸੀਂ ਤਾਂ ਦੇਖੋ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨਾ ਵੀ ਵੱਧ ਹੋ ਕੇ ਕਰ ਸਕਦੇ ਆ, ਅਸੀਂ ਕਰ ਰਹੇ ਆ। ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ। ਔਰ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਪੱਬਾਂ ਭਾਰ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹ ਪੂਰਾ ਜਿਉਂ ਸਵੇਰ ਤੋਂ ਤੁਰਦੇ ਆ ਤੇ ਮੈਂ ਸਮਝਦਾ ਵੀ ਉਹ ਮਤਲਬ ਪ੍ਰਮਾਤਮਾ ਨੇ ਇੱਕ ਐਸੀ ਸ਼ਕਤੀ ਦਿੱਤੀ ਉਹਨਾਂ ਨੂੰ ਵੀ ਉਹ ਜੇ ਕਿਤੇ 2 ਲੱਖ ਮੰਗਦੇ ਤੇ 2 ਲੱਖ, ਜੇ 4 ਲੱਖ ਮੰਗਦੇ ਤੇ 4 ਲੱਖ, ਜੇ ਕਿਸੇ ਨੇ 2000 ਡੀਜ਼ਲ ਮੰਗਿਆ ਤੇ ਉਹਨਾਂ ਨੂੰ 3000 ਡੀਜ਼ਲ। ਇਸੇ ਤਰ੍ਹਾਂ ਅੱਜ ਮੈਂ ਸਵੇਰ ਤੋਂ ਉਹਨਾਂ ਦੇ ਨਾਲ ਆ ਤੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਜਿਹੜਾ ਇਹ ਬਿਲਕੁਲ ਜਿਹੜਾ ਜਿਨ੍ਹਾਂ ਦੇ ਘਰ ਡਿੱਗ ਚੁੱਕੇ ਆ, ਉਹਨਾਂ ਨਾਲ ਰਿਪੇਅਰ ਦੀ, ਕਿਸੇ ਦੇ ਤੇੜਾਂ ਆ ਗਈਆਂ ਜਾਂ ਘਰ ਬਣਨੇ ਆ, ਉਹ 1,20,000 ਤੇ 6500 ਰੁਪਈਆ ਮਜ਼ਾਕ ਆ, ਇਹਨੂੰ ਵਧਾਓ। ਸਰਕਾਰ ਸੁੱਤੀ ਪਈ ਆ, ਸਰਕਾਰ ਕਿਸੇ ਪਾਸੇ ਧਿਆਨ ਨਹੀਂ ਦੇਣ ਡਈ। ਸਰਕਾਰਾਂ ਦੇ ਕੰਮ ਹੁੰਦੇ ਆ ਐਡੇ ਵੱਡੇ ਜਿਹੜੇ ਆ ਇਹਨਾਂ ਸੇਵਾਵਾਂ ਨੂੰ ਨਿਭਾਉਣਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਤੇ ਅੱਜ ਸਰਕਾਰ ਵਿੱਚ ਹੈ ਹੀ ਨਹੀਂ, ਤੇ ਤਾਂ ਵੀ ਮੈਂ ਸਮਝਦਾ ਵੀ ਜੇ ਅੱਜ ਮੁੱਖ ਮੰਤਰੀ ਦਾ ਰੋਲ ਅਦਾ ਕਰ ਰਿਹਾ ਤੇ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਰਹੇ ਨੇ। ਸੋ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿ ਉਹ ਬੜੀ
ਕਲਿਆਣ ਸਾਹਿਬ, ਵੀ ਹੜ੍ਹ ਤਾਂ 19 ਚ ਵੀ ਆਏ ਸੀ, 23 ਚ ਵੀ ਆਏ, ਉਦੋਂ ਨਹੀਂ ਪ੍ਰਧਾਨ ਸਾਹਿਬ ਨੇ ਇਦਾਂ ਕਦੀ ਪੈਸੇ ਦਿੱਤੇ, ਇਹਦਾ ਕੀ ਕਾਰਨ ਹੈ?
ਵੇਖੋ, ਮੇਰੀ ਗੱਲ ਸੁਣੋ, ਜਿੱਦਾਂ ਦੀ ਐਤਕੀ ਸਥਿਤੀ ਬਣੀ ਹੈ ਨਾ, ਜੇ ਤੁਸੀਂ ਆਪ ਜੀ ਦੇਖੋ ਜੋ ਸੁਲਤਾਨਪੁਰ ਦੇ ਲੋਕੇ, ਮੈਂ ਵੀ ਵੇਖਦਾ ਦੇਖਦਾ ਰਿਹਾ, ਮੈਂ 88 ਦਾ ਵੀ ਵੇਖਿਆ, 23 ਦਾ ਵੀ ਵੇਖਿਆ, ਪਰ ਐਡਾ ਵੱਡਾ ਨਹੀਂ, ਪਰ ਸਰਕਾਰਾਂ ਕਰਦੀਆਂ ਰਹੀਆਂ, ਸਰਕਾਰਾਂ ਬਾਂਹ ਫੜਦੀਆਂ ਰਹੀਆਂ, ਹਨਾ। ਤੁਸੀਂ ਦੇਖੋ ਅੱਜ ਜਿਹੜੀਆਂ ਸਕੀਮਾਂ ਚੱਲ ਰਹੀਆਂ ਪੰਜਾਬ ਦੇ ਵਿੱਚ, ਭਾਵੇਂ ਕੋਈ ਸ਼ਗਨ ਸਕੀਮ, ਭਾਵੇਂ ਆ ਜੋ ਮਤਲਬ ਰਾਸ਼ਨ ਪਾਣੀ ਮਿਲ ਰਿਹਾ ਗਰੀਬ ਜਨਤਾ ਨੂੰ, ਜਾਂ ਹੋਰ ਵੀ ਆ, ਉਹ ਜਿੰਨੀਆਂ ਵੀ ਅੱਜ ਵੀ ਸਕੀਮਾਂ ਚੱਲ ਰਹੀਆਂ ਵਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀਆਂ ਚੱਲ ਰਹੀਆਂ। ਤੇ ਪ੍ਰਧਾਨ ਸਾਹਿਬ, ਮੈਂ ਸਮਝਦਾ ਵੀ ਗਰਾਊਂਡ ਲੈਵਲ ਤੇ ਆ ਕੇ ਦੇਖੋ, ਸਰਕਾਰ ਵਿੱਚ ਬਹਿ ਕੇ ਵੇਖਣਾ ਕੋਈ ਗੱਲ ਹੋਰ ਆ, ਅੱਜ ਉਹ ਗਰਾਊਂਡ ਲੈਵਲ ਤੇ ਆ ਕੇ ਪਿੰਡ ਪਿੰਡ ਜਾ ਕੇ, ਥਾਵਾਂ ਤੇ ਉੱਥੇ ਜਾ ਕੇ, ਉਹ ਕਈ ਵਾਰੀ ਸਿਕਿਉਰਿਟੀ ਰੋਕਦੀ ਵੀ ਆ, ਪਰ ਉਹ ਬੇਜ਼ਿੱਦ ਹੋ ਕੇ ਵੀ ਉਹ ਦੇਖਦੇ ਆ। ਤੇ ਮੈਂ ਸਮਝਦਾ ਵੀ ਆਉਣ ਵਾਲੇ ਨਤੀਜੇ ਜਿਹੜੇ ਉਹ ਕਿਤੇ ਚੰਗੇ ਹੋਣਗੇ, ਜੇ ਕਿਤੇ 27 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਏਗੀ। ਇਹ ਜਿਹੜਾ ਹੜ੍ਹਾਂ ਦਾ ਅੱਜ ਉਹਨਾਂ ਨੇ ਵੇਖਿਆ, ਮੈਂ ਨਾਲ ਰਹਿ ਕੇ ਵੀ ਉਹਨਾਂ ਨੂੰ ਵੇਖਿਆ ਕਿ ਉਹ ਬਚਨ ਕੀ ਕਰਦਾ। ਇੱਥੇ ਉਹਨਾਂ ਨੇ ਆ ਜਾਣਾ ਥੋੜ੍ਹੇ ਮਿੰਟਾਂ ਤੱਕ, ਉਹਨਾਂ ਨੇ ਦੱਸ ਦੇਣਾ ਆਪ ਹੀ, ਉਹ ਇੱਥੇ ਚੰਗੇ ਨਤੀਜੇ ਲੈ ਕੇ ਆਉਣਗੇ। ਇਸ ਕਰਕੇ ਮੈਂ ਚਾਹੁੰਦਾ ਵੀ ਜੋ ਅੱਜ ਦੀ ਪੰਜਾਬ ਦੀ ਸਰਕਾਰ ਆ, ਉਹ ਵੀ ਕੁਛ ਕਰੇ। ਇਹਨਾਂ ਸ਼ਬਦਾਂ ਨਾਲ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।